ਕੁਝ ਲੋਕ ਪਤਾ ਨਹੀਂ ਕਿਹੜੀ ਵਜ੍ਹਾ ਤੋਂ, ਕੀ ਗੱਲਬਾਤ ਆ, ਕੀ ਵੈਰ ਵਿਰੋਧ ਹੈ ਬੀਜੇਪੀ ਨਾਲ, ਬੀਜੇਪੀ ਨੂੰ ਭੰਡਣ ਦਾ ਕੋਈ ਨਾ ਕੋਈ ਬਹਾਨਾ ਹੀ ਲੱਭਦੇ ਰਹਿੰਦੇ ਆ। ਜਿਵੇਂ ਮੈਂ ਹੁਣ ਇੱਕ ਵੀਡੀਓ ਦੇਖ ਰਿਹਾ ਸੀ, ਉਹ ਕਹਿੰਦੇ ਮੋਦੀ ਸਾਹਿਬ ਨੇ ਨਰੇਗਾ ਹੀ ਖਤਮ ਕਰ ਦਿੱਤੀ। ਉਹ ਪਤੰਦਰੋ, ਕਿੱਥੇ ਨਰੇਗਾ ਖਤਮ ਕਰ ਦਿੱਤੀ? ਉਹਦੇ ਤਾਂ ਸਗੋਂ 25 ਦਿਨ ਵਧਾ ਦਿੱਤੇ ਆ। ਐਵੇਂ ਫਜ਼ੂਲ ਗੱਲਾਂ ਕਰੀ ਜਾਣੀਆਂ, ਬੀਜੇਪੀ ਨੂੰ ਭੰਡਣ ਦਾ ਕੋਈ ਨਾ ਕੋਈ ਬਹਾਨਾ ਲੱਭੀ ਜਾਣਾ, ਸਹੀ ਗੱਲਾਂ ਨਹੀਂ ਗੀਆਂ। ਗੱਲ ਅਸਲ ਦੇ ਵਿੱਚ ਹੈ ਕੀ ਆ, ਨਰੇਗਾ ਦੇ ਵਿੱਚ ਕਈ ਤਰ੍ਹਾਂ ਦੀਆਂ ਧਾਂਦਲੀਆਂ ਹੋ ਰਹੀਆਂ ਸੀ। ਘਰ ਬੈਠੇ ਲੋਕਾਂ ਦੇ ਜੌਬ ਕਾਰਡ ਬਣੇ ਹੋਏ ਸੀਗੇ ਤੇ ਬਿਨਾਂ ਵਜ੍ਹਾ ਹੀ ਹਾਜ਼ਰੀਆਂ ਲੱਗ ਕੇ ਤੇ ਉਹਨਾਂ ਨੂੰ ਉਹਦੀ ਜਿਹੜੀ ਮਜ਼ਦੂਰੀ ਹੁੰਦੀ ਸੀਗੀ, ਉਹ ਉਹਨਾਂ ਦੇ ਖਾਤਿਆਂ 'ਚ ਬਿਨਾਂ ਵਜ੍ਹਾ ਹੀ ਪਈ ਜਾਂਦੀ ਸੀ। ਉਹਨਾਂ ਚੀਜ਼ਾਂ 'ਚ ਸੁਧਾਰ ਲਿਆਉਣ ਲਈ ਇੱਕ ਗੱਲ ਜ਼ਰੂਰ ਆ, ਉਹਨਾਂ ਨੇ ਨਾਂ ਚੇਂਜ ਕੀਤਾ ਗਿਆ ਏ। ਤੇ ਉਹ ਚਲੋ ਜੇ ਹਰ ਇੱਕ ਨੂੰ ਕੁਛ ਨਾ ਕੁਛ ਸਿਸਟਮ ਹੁੰਦੇ ਆ, ਜਿਵੇਂ ਹੁਣ ਨਰੇਗਾ ਦੇ ਵਿੱਚ ਸੈਂਟਰ ਕੀ ਕਹਿ ਰਿਹਾ? ਉਹ ਕਹਿੰਦਾ ਵੀ 60% ਸੈਂਟਰ ਦਊ ਤੇ 40% ਪੰਜਾਬ ਸਰਕਾਰ ਦਊ ਨਰੇਗਾ 'ਚ। ਉਹ ਭਾਈ ਆਪਦੇ ਵੱਲੋਂ ਆਪਦੀ ਜਗ੍ਹਾ ਤੇ ਸਹੀ ਵੀ ਆ, ਕਿਉਂਕਿ ਕੀ ਹੋ ਰਿਹਾ ਏ ਵੀ ਨਰੇਗਾ ਚੱਲ ਤਾਂ ਜ਼ਰੂਰ ਰਹੀ ਆ ਸੈਂਟਰ ਦੇ ਪੈਸਿਆਂ ਨਾਲ, ਪਰ ਗੱਲ ਇਹ ਆ ਵੀ ਕੋਈ ਵੀ ਸੈਂਟਰ ਦਾ ਨਾਂ ਨਹੀਂ ਲੈ ਰਿਹਾ ਵੀ ਜਿਹੜਾ ਇਹਦਾ ਜੋ ਵੀ ਆ ਰਿਹਾ ਸੈਂਟਰ 'ਚੋਂ ਆ ਰਿਹਾ। ਤੇ ਗੱਲ ਕਹੀ ਜਾਂਦੀ ਆ ਵੀ ਭਾਈ ਜਿਹੜੀ ਨਰੇਗਾ ਏ ਉਹ ਪੰਚਾਂ ਸਰਪੰਚਾਂ ਦੇ ਮਾਤਹਿਤ ਆ ਤੇ ਜਿਹੜੀ ਸਹੂਲਤ ਆ, ਉਹਨੂੰ ਸਹੂਲਤ ਨੂੰ ਇੱਕ ਗੁਲਾਮੀ ਦਾ ਢੰਗ ਬਣਾ ਕੇ ਰੱਖਿਆ ਗਿਆ ਏ। ਉਹ ਹੈ ਤਾਂ ਇੱਕ ਰੋਜ਼ਗਾਰ ਆ ਗਰੀਬ ਬੰਦੇ ਨੂੰ, ਪਰ ਉਹਨੂੰ ਸਹੂਲਤ ਦੀ ਜਗ੍ਹਾ ਤੇ ਸਿਆਸੀ ਤੌਰ ਤੇ ਵਰਤਿਆ ਜਾ ਰਿਹਾ। ਜਿਹੜੇ ਪੰਚ ਸਰਪੰਚ ਆ, ਉਹ ਇੱਕ ਦਬਕਾ ਮਾਰਦੇ ਵੀ ਭਾਈ ਜਿਹੜਾ ਇੱਧਰ ਵੋਟ ਪਾਊਗਾ, ਉਸੇ ਨੂੰ ਹੀ ਇਹ ਰੁਜ਼ਗਾਰ ਦਿੱਤਾ ਜਾਊਗਾ, ਉਸੇ ਨੂੰ ਹੀ ਨਰੇਗਾ ਦੇ ਵਿੱਚ ਰੱਖਿਆ ਜਾਊਗਾ। ਵਰਤੋਂ ਨਰੇਗਾ ਦੀ ਗਲਤ ਹੋ ਰਹੀ ਆ। ਉਹ ਫਿਰ ਭਾਈ ਜਿਹੜੀਆਂ ਤਾਂਹ ਬੈਠੀਆਂ ਸਰਕਾਰਾਂ, ਉਹ ਸਿੱਧੀਆਂ ਗੱਲਾਂ ਕਰਦੀਆਂ ਵੀ ਜਦੋਂ ਸਾਨੂੰ ਕੋਈ ਫਾਇਦਾ ਹੀ ਨਹੀਂ ਮਿਲਣਾ ਗਾ, ਫਿਰ 60-40 ਦੀ ਰੇਸ਼ੋ ਨਾਲ ਕੀਤਾ ਜਾਵੇ। ਤੇ ਇੱਕ ਤਾਂ ਪਤੰਦਰ ਚੰਨੀ ਭਗਤ ਕਹੀ ਜਾਂਦਾ, ਕਹਿੰਦਾ ਚਲਾਈ ਚੰਨੀ ਸਾਹਿਬ ਨੇ ਸੀ। ਉਹ ਪਤੰਦਰਾ, ਚੰਨੀ ਸਾਹਿਬ ਹੋਣੀਂ ਤਾਂ 3 ਮਹੀਨੇ ਸਿਰਫ ਸਰਕਾਰ 'ਚ ਰਹੇ ਆ। ਮੇਰੇ ਖਿਆਲ ਦੇ ਵਿੱਚ ਪਤਾ ਨਹੀਂ ਤਾਂਹ ਵਾਲੇ ਮਿਨਿਸਟਰਾਂ 'ਚ ਉਹਨਾਂ ਦੀ ਕਿੰਨੀ ਕੁ ਕੀ ਸਿਸਟਮ ਆ ਜਾਂ ਕੀ ਨਹੀਂ। ਐਵੇਂ ਫਜ਼ੂਲ ਬਿਨਾਂ ਵਜ੍ਹਾ ਕੋਈ ਨਾ ਕੋਈ ਬਹਾਨਾ ਲੱਭੀ ਜਾਣਾ। ਚੰਨੀ ਸਾਹਿਬ ਹੋਣੀਂ ਸੈਂਟਰ ਤੱਕ ਕਿੱਥੋਂ ਕੁ ਦੇ ਮਿਨਿਸਟਰ ਰਹਿ ਚੁੱਕੇ ਆ। ਇੱਕ ਵਾਰ ਜੇ ਮੁੱਖ ਮੰਤਰੀ ਰਹਿ ਚੁੱਕੇ, ਉਹਦਾ ਇਹ ਨਹੀਂ ਮਤਲਬ ਵੀ ਨਰੇਗਾ ਹੀ ਉਹਨਾਂ ਦੇ ਤਹਿਤ ਸੀ। ਉਹ ਐਂ ਨਾ ਯਾਰ ਕਰਿਆ ਕਰੋ, ਜਿਹੜੀ ਸੱਚਾਈ ਆ ਨਾ, ਸੱਚਾਈ ਤੇ ਗੱਲ ਕਰਿਆ ਕਰੋ। ਅਸਲ ਦੇ ਵਿੱਚ ਸੱਚਾਈ ਇਹ ਆ, ਮਨਰੇਗਾ ਜਿਹੜਾ ਸੈਂਟਰ ਸਰਕਾਰ ਨੇ ਇੱਕ ਸਕੀਮ ਚਲਾਈ ਗਈ ਸੀ, ਚਲਾਈ ਜ਼ਰੂਰ ਕਾਂਗਰਸ ਦੇ ਇਹ ਟਾਈਮ ਗਈ ਸੀ।
ਵੀ ਜਿਹੜਾ ਗਰੀਬ ਲੋਕ ਆ ਉਹਨਾਂ ਨੂੰ ਰੁਜ਼ਗਾਰ ਮਿਲੇ, 100 ਦਿਨ ਦਾ ਰੁਜ਼ਗਾਰ ਮਿਲੇ, ਪਰ ਉਹ ਰੁਜ਼ਗਾਰ ਮਿਲਣ ਦੀ ਬਜਾਏ ਆਪਾਂ ਨੂੰ ਪਤਾ ਵੀ ਉਹਦੇ ਵਿੱਚ ਕੀ ਹੋ ਰਿਹਾ। ਪਹਿਲੀ ਗੱਲ ਤਾਂ ਅਸੀਂ ਬਿਨਾਂ ਵਜ੍ਹਾ ਜਿੱਥੇ ਬੋਲਣਾ ਉੱਥੇ ਸਾਡੇ ਤੋਂ ਬੋਲਿਆ ਨਹੀਂ ਜਾਂਦਾ। ਵੀ ਕਈਆਂ ਲੋਕਾਂ ਦੇ ਤਾਂ ਜਿਵੇਂ ਹੁਣ ਪਾਰਟੀਬਾਜ਼ੀ ਦੇ ਵਿੱਚ ਫਸ ਕੇ ਬਹੁਤ ਲੋਕ ਆ ਜਿਨ੍ਹਾਂ ਨੂੰ ਕੰਮ ਹੀ ਨਹੀਂ ਦਿੱਤਾ ਜਾਂਦਾ, ਉਹਨਾਂ ਦੇ ਵਿਰੁੱਧ ਤੁਸੀਂ ਬੋਲਦੇ ਨਹੀਂ। ਨਰੇਗਾ ਵਾਲਿਆਂ ਨੂੰ ਚਾਹੀਦਾ ਆਪਦੀ ਯੂਨੀਅਨ ਬਣਾ ਕੇ ਕਿਸੇ ਪੰਚ ਸਰਪੰਚ ਦੇ ਮਾਤਹਿਤ ਨਾ ਹੋਵੇ ਅਤੇ ਆਪਦੇ ਤੌਰ 'ਤੇ ਕੰਮ ਕਰਨ। ਉਹਨਾਂ ਚੀਜ਼ਾਂ 'ਤੇ ਤੁਸੀਂ ਬੋਲਦੇ ਨਹੀਂ। ਚਾਹੀਦਾ ਤੁਹਾਨੂੰ ਸਿਰਫ ਅਤੇ ਸਿਰਫ ਬੀਜੇਪੀ ਨੂੰ ਭੰਡਣ ਦਾ ਕੋਈ ਨਾ ਕੋਈ ਬਹਾਨਾ ਚਾਹੀਦਾ। ਐਵੇਂ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਗਾ। ਬੀਜੇਪੀ ਆਪਦੇ ਤੌਰ 'ਤੇ ਇਹ ਆ ਕੰਮ ਕਰ ਰਹੀ, ਪੰਜਾਬ ਸਰਕਾਰ ਆਪਦੇ ਤੌਰ 'ਤੇ ਆ, ਪਹਿਲਾਂ ਅਕਾਲੀ ਦਲ ਵਾਲੇ ਆਪਦੇ ਤੌਰ 'ਤੇ ਕੰਮ ਕਰ ਗਏ ਆ। ਐਵੇਂ ਯਾਰ ਫਜ਼ੂਲ ਜਿਹੀਆਂ ਗੱਲਾਂ ਨਾ ਕਰੀ ਜਾਇਆ ਕਰੋ। ਨਰੇਗਾ ਨਾ ਕੱਲ੍ਹ ਬੰਦ ਹੋਈ ਆ, ਨਾ ਅੱਜ ਹੋਣੀ ਆ, ਹੋਈ ਆ ਅਤੇ ਨਾ ਕੱਲ੍ਹ ਨੂੰ ਹੋਣੀ ਆ। ਇਹ ਚੱਲੂਗੀ ਚੱਲੂਗੀ, ਜਿਹੜੀ ਜੋ ਸਹੂਲਤ ਆ ਨਾ ਉਹ ਮਿਲੂਗੀ ਹੀ ਮਿਲੂਗੀ। ਐਵੇਂ ਬੇਤੁਕੀਆਂ ਗੱਲਾਂ ਕਰਕੇ ਬੀਜੇਪੀ ਨੂੰ ਭੰਡਣ ਦਾ ਬਹਾਨਾ ਨਾ ਲੱਭੀ ਜਾਇਆ ਕਰੋ।